ਬਾਣੀ ਦਾ ਬਚਨ ਹੈ, ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਹਰਿਆਲੀ ਦੋ ਤਰੀਕਿਆਂ ਨਾਲ ਹੈ ਸਾਧ ਸੰਗਤ। ਇੱਕ ਤਾਂ ਬਾਹਰੀ ਤੌਰ ਤੇ ਜਿੱਥੇ ਵੀ ਗੁਰੂ ਸਾਹਿਬ ਗਏ ਉਹਨਾਂ ਨੇ ਬਾਗ ਲਵਾਏ, ਬੂਟੇ ਲਵਾਏ ਤੇ ਜਿਹੜੀ ਧਰਤੀ ਤੇ ਉਹਨਾਂ ਚਰਨ ਪਾਏ ਉਹ ਧਰਤੀ ਹਰੀ ਭਰੀ ਕਰ ਦਿੱਤੀ। ਇੱਕ ਹੈ ਅੰਦਰ ਦੀ ਹਰਿਆਲੀ। ਬੰਦੇ ਦੇ ਅੰਦਰ ਨੂੰ ਵਿਕਾਰਾਂ ਨੇ ਸੁਕਾ ਦਿੱਤਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭਾਰੀ ਪੈਣ ਕਰਕੇ ਬੰਦੇ ਦੇ ਅੰਦਰ ਸੋਕਾ ਪੈ ਜਾਂਦਾ ਹੈ, ਹਰਿਆਲੀ ਖਤਮ ਹੋ ਜਾਂਦੀ ਹੈ। ਪਰ ਸੋਕੇ ਤੋਂ ਹਰਿਆਲੀ ਆ ਕਿਵੇਂ ਸਕਦੀ ਹੈ ਜੇ ਗੁਰੂ ਦੀ ਬਖਸ਼ਿਸ਼ ਹੋਵੇ? ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸਿੰਚ ਜੀਵਾਹੇ। ਜਦੋਂ ਗੁਰੂ ਦੀ ਅੰਮ੍ਰਿਤਮਈ ਦ੍ਰਿਸ਼ਟੀ ਸਿੱਖ ਤੇ ਪੈ ਜਾਵੇ ਤੇ ਉਦੋਂ ਹਿਰਦੇ ਸੁੱਕੇ ਵੀ ਹਰੇ ਹੋ ਜਾਂਦੇ ਨੇ। ਗੁਰੂ ਸਾਹਿਬ ਨੇ ਬਾਣੀ 'ਚ ਇੱਕ ਬੜਾ ਕਮਾਲ ਦਾ ਬਚਨ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਹੈ ਤੇ ਆਮ ਕਰਕੇ ਅਸੀਂ ਉਦੋਂ ਪੜ੍ਹਦੇ ਹਾਂ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੁੱਖ ਆਸਨ ਕਰਕੇ ਆਪਾਂ ਨਿੱਜ ਆਸਨ ਤੇ ਮਹਾਰਾਜ ਦੇ ਸਰੂਪ ਨੂੰ ਲੈ ਕੇ ਜਾਂਦੇ ਹਾਂ। ਗੁਰੂ ਜੀ ਕਹਿੰਦੇ ਨੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਵੀ ਜਿਹੜੀ ਧਰਤੀ ਤੇ ਗੁਰੂ ਸਾਹਿਬ ਦੇ ਚਰਨ ਪੈਣ ਉਹ ਜਗ੍ਹਾ ਸੁਹਾਣੀ ਹੋ ਜਾਂਦੀ ਹੈ। ਪਰ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਅੰਦਰ ਦੀ ਗੱਲ ਵੀ ਕਰ ਰਹੇ ਨੇ ਕਿ ਜੇਕਰ ਇਸ ਹਿਰਦੇ ਦੇ ਵਿੱਚ ਸਤਿਗੁਰੂ ਜੀ ਦੇ ਬੋਲ ਵਸ ਜਾਣ, ਅੰਮ੍ਰਿਤਮਈ ਬਾਣੀ ਵਸ ਜਾਵੇ ਤੇ ਸਾਡਾ ਹਿਰਦਾ ਵੀ ਸੁਹਾਵਣਾ ਹੋ ਜਾਵੇਗਾ। ਗੁਰ ਸਿੱਖੀ ਸੋ ਥਾਨ ਭਾਲਿਆ। ਜਿੱਥੇ ਗੁਰੂ ਦੇ ਚਰਨ ਪੈਂਦੇ ਨੇ ਫਿਰ ਗੁਰਸਿੱਖ ਆਉਂਦੇ ਨੇ ਤੇ ਉਸ ਜਗ੍ਹਾ ਨੂੰ ਲੱਭ ਲੈਂਦੇ ਨੇ। ਤੇ ਕੀ ਕਰਦੇ ਨੇ ਲੱਭ ਕੇ? ਲੈ ਧੂਰ ਮੁਖ ਲਾਵਾਂ, ਉਸ ਧਰਤੀ ਦੀ ਧੂੜੀ ਨੂੰ ਚੁੱਕ ਕੇ ਆਪਣੇ ਮਸਤਕ ਨਾਲ ਲਾਉਂਦੇ ਨੇ। ਆ ਜਿੰਨੇ ਦਿਨ ਦੇ ਵੀ 40 ਦਿਨ ਦੇ ਸਮਾਗਮ ਨੇ, ਆਪਾਂ ਇੱਥੋਂ ਦੀ ਧੂੜੀ ਨੂੰ ਚੁੱਕ ਕੇ ਮਸਤਕ ਨਾਲ ਲਾਉਣ ਵਾਸਤੇ ਹੀ ਆਉਂਦੇ ਹਾਂ। ਉਹਦਾ ਕਾਰਨ ਇਹ ਹੈ ਵੀ ਇੱਥੇ ਗੁਰੂ ਦੇ ਚਰਨ ਪਏ ਨੇ ਤੇ ਬਾਣੀ ਇਸ ਗੱਲ ਦੀ ਪ੍ਰੋੜਤਾ ਕਰਦੀ। ਸਤਿਗੁਰੂ ਜੀ ਕਹਿੰਦੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾਂ। ਗੁਰਸਿੱਖਾਂ ਕੀ ਘਾਲ ਥਾਏ ਪਈ, ਉਹਨਾਂ ਗੁਰਸਿੱਖਾਂ ਦੀ ਘਾਲ ਮਿਹਨਤ ਥਾਏ ਪੈ ਜਾਂਦੀ ਹੈ। ਕਿੰਨਾਂ ਦੀ? ਜਿਨ ਹਰ ਨਾਮ ਧਿਆਵਾਂ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਉਹਨਾਂ ਦੀ ਮਿਹਨਤ ਅਜਾਈਂ ਨਹੀਂ ਜਾਂਦੀ।
ਤੇ ਆਖਰੀ ਪੰਕਤੀ 'ਚ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ। ਕਿ ਜਿਹੜੇ ਗੁਰੂ ਨੂੰ ਪੂਜਦੇ ਨੇ ਨਾ, ਗੁਰੂ ਨੂੰ ਸਿਮਰਦੇ ਨੇ, ਇੱਕ ਦਿਨ ਆਉਂਦਾ ਹੈ ਦੁਨੀਆ ਫਿਰ ਉਹਨਾਂ ਦੀ ਵੀ ਪੂਜਾ ਕਰਨੀ ਸ਼ੁਰੂ ਕਰ ਦਿੰਦੀ ਹੈ। ਇਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਬੜਾ ਪਿਆਰਾ ਲਿਖਦੇ ਨੇ ਕਿ ਸਤਿਗੁਰ ਚਰਨ ਸ਼ਰਨ ਚੱਲ ਜਾਏ ਸਿੱਖ ਤਾਂ ਚਰਨ ਸ਼ਰਨ ਜਗਤ ਚੱਲ ਆਵਈ। ਬਾਬਾ ਨਿਧਾਨ ਸਿੰਘ ਜੀ ਚੱਲ ਕੇ ਨੰਦੇੜ ਗਏ ਹਜੂਰ ਸਾਹਿਬ, ਸੇਵਾ ਕੀਤੀ, ਬੰਦਗੀ ਕੀਤੀ। ਤੇ ਅੱਜ ਜਦੋਂ ਅਸੀਂ ਹਜੂਰ ਸਾਹਿਬ ਜਾਂਦੇ ਹਾਂ, ਸੱਚਖੰਡ ਦੇ ਦਰਸ਼ਨ ਕਰਕੇ ਬਾਬਾ ਨਿਧਾਨ ਸਿੰਘ ਜੀ ਦੇ ਅਸਥਾਨਾਂ ਦੇ ਦੀਦਾਰ ਵੀ ਕਰਦੇ ਹਾਂ। ਜਦੋਂ ਕਲਗੀਧਰ ਪਾਤਸ਼ਾਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਗਏ ਨਾ, ਜਿਨ ਨਾਨਕ ਸਤਿਗੁਰ ਪੂਜਿਆ, ਇਹ ਕੀ ਹੈ? ਤੇ ਇੱਕ ਸਿੱਖ ਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ, ਮਹਾਰਾਜ ਕਿਰਪਾ ਕਰੋ ਮੈਨੂੰ ਆਪਣੇ ਚਰਨਾਂ 'ਚ ਪੀੜ੍ਹੀ ਜਿੰਨੀ ਥਾਂ ਬਖਸ਼ ਦਿਓ। ਉਹ ਭਾਈ ਡੱਲਾ ਸੀ ਤੇ ਮਹਾਰਾਜ ਨੇ ਅੱਗੋਂ ਹੁਕਮ ਕੀਤਾ, ਕਹਿਣ ਲੱਗੇ ਡੱਲਿਆ ਤੂੰ ਪੀੜ੍ਹੀ ਜਿੰਨੀ ਮੰਗਦਾ ਹੈ, ਅਸੀਂ ਸੂਈ ਜਿੰਨੀ ਵੀ ਨਹੀਂ ਦੇ ਸਕਦੇ। ਕਹਿੰਦਾ ਮਹਾਰਾਜ ਮੇਰੇ ਤੋਂ ਕੋਈ ਭੁੱਲ ਹੋਈ ਹੈ? ਤੇ ਪਾਤਸ਼ਾਹ ਕਹਿਣ ਲੱਗੇ ਭੁੱਲ ਨਹੀਂ, ਤੂੰ ਅਜੇ ਗੁਰੂ ਵਾਲਾ ਨਹੀਂ ਬਣਿਆ, ਤੂੰ ਨਿਗੁਰਾ ਹੈ। ਗੁਰਬਾਣੀ ਵੀ ਕਹਿੰਦੀ ਨਿਗੁਰੇ ਕਾ ਹੈ ਨਾਉ ਬੁਰਾ। ਤੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਪਹਿਲਾਂ ਗੁਰੂ ਦਾ ਲੜ ਫੜ, ਪਹਿਲਾਂ ਖੰਡੇ ਦੀ ਪੌਲ ਲੈ, ਗੁਰੂ ਵਾਲਾ ਬਣ, ਫੇਰ ਭਾਵੇਂ ਆਸਣ ਲਾ ਕੇ ਬਹਿ ਜਾਏ। ਜਿਨ੍ਹਾਂ ਨੇ ਗੁਰੂ ਨੂੰ ਪੂਜਿਆ, ਗੁਰੂ ਨੂੰ ਸਿਮਰਿਆ, ਜੋ ਉਹਨਾਂ ਦੇ ਆਸਣ darbar sahib 'ਚ ਲੱਗੇ ਹੋਏ ਨੇ। ਆਪਾਂ darbar sahib ਦੀ ਪਰਿਕਰਮਾ ਕਰਦੇ ਹਾਂ। ਬਾਬਾ ਬੁੱਢਾ ਸਾਹਿਬ ਦਾ ਅਸਥਾਨ ਗੁਰੂ ਰਾਮਦਾਸ ਜੀ ਦੀ ਪਰਿਕਰਮਾ 'ਚ ਬਣਿਆ ਹੋਇਆ ਹੈ। ਤੇ ਜਦੋਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਸਾਡਾ ਸੀਸ ਨਿਵਦਾ ਹੈ, ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਵੀ ਸੀਸ ਨਿਵਦਾ ਹੈ। ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਅਸਥਾਨ, ਜਿੱਥੇ ਉਹਨਾਂ ਨੇ ਆ ਕੇ ਆਪਣਾ ਸੀਸ ਭੇਂਟ ਕੀਤਾ, ਉਹ ਅਸਥਾਨ darbar sahib ਦੀ ਪਰਿਕਰਮਾ 'ਚ ਬਣਿਆ ਹੈ। ਤੇ ਜਦੋਂ ਅਸੀਂ ਉਦੋਂ ਦੀ ਲੰਘਦੇ ਹਾਂ ਤੇ ਅਸੀਂ ਬਾਬਾ ਦੀਪ ਸਿੰਘ ਨੂੰ ਵੀ ਸਿਰ ਝੁਕਾ ਕੇ ਜਾਂਦੇ। ਕਿਉਂ ਭਲਾ? ਜਿਨ ਨਾਨਕ ਸਤਿਗੁਰ ਪੂਜਿਆ, ਕਿ ਜਿਨ੍ਹਾਂ ਨੇ ਸਤਿਗੁਰੂ ਨੂੰ ਪੂਜਿਆ, ਤਿਨ ਹਰ ਪੂਜ ਕਰਾਵਾਂ, ਇੱਕ ਦਿਨ ਉਹਨਾਂ ਦੀ ਪੂਜਾ ਵੀ ਹੁੰਦੀ ਹੈ। ਅੱਜ ਕਈ ਲੋਕਾਂ ਨੂੰ ਬੜੀ ਤਲਖੀ ਹੁੰਦੀ ਹੈ ਵੀ ਜਿੰਨੀ ਸੰਗਤ darbar sahib ਹੈ ਤੇ ਲੋਕ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਵੀ ਓਨੀ ਵੱਡੀ ਗਿਣਤੀ ਵਿੱਚ ਜਾ ਰਹੇ ਨੇ। ਯਾਦ ਰੱਖਣਾ ਸਾਧ ਸੰਗਤ ਜੀ, ਉਹ ਜਾਣਗੇ। ਉਹਦਾ ਕਾਰਨ ਇਹ ਹੈ ਵੀ ਬਾਬਾ ਜੀ ਨੇ ਆਪਣਾ ਆਪ ਕੌਮ ਨੂੰ ਸਮਰਪਿਤ ਕੀਤਾ ਤੇ ਜਿਹੜੇ ਕੌਮ ਨੂੰ ਸਮਰਪਿਤ ਹੋ ਕੇ ਚੱਲਦੇ ਨੇ ਨਾ, ਉਹਨਾਂ ਦੀ ਪੂਜਾ ਜ਼ਰੂਰ ਹੁੰਦੀ ਹੈ।
ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਉਹਨਾਂ ਦਾ ਅਸਥਾਨ ਅਕਾਲ ਤਖਤ ਸਾਹਿਬ ਦੇ ਬੈਕ ਸਾਈਡ ਤੇ ਹੈ। ਸੰਗਤਾਂ ਨਤਮਸਤਕ ਹੁੰਦੀਆਂ ਨੇ, ਅਖੰਡ ਪਾਠ ਸਾਹਿਬ ਚੱਲਦੇ ਨੇ, ਹੈ ਤਾਂ ਸਿੱਖ ਦਾ ਸਥਾਨ ਹੈ ਨਾ। ਜੇ ਮੌਜੂਦਾ ਸਮੇਂ 'ਚ ਵੇਖੀਏ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਅਸਥਾਨ, ਉਹਨਾਂ ਦੀ ਸ਼ਹੀਦੀ ਯਾਦਗਾਰ ਉਹ ਵੀ ਪਰਕਰਮਾ 'ਚ ਹੀ ਹੈ। ਤੋ ਇਹਦਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਸੱਚਮੁੱਚ ਹੀ ਗੁਰੂ ਦਾ ਲੜ ਫੜਿਆ, ਸਤਿਗੁਰੂ ਮਹਾਰਾਜ ਨੇ ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਦੀ ਵੀ ਪੂਜਾ ਕਰਾ ਦਿੱਤੀ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਕਿ ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਗੁਰੂ ਅਰਜਨ ਦੇਵ ਮਹਾਰਾਜ ਨਾ darbar sahib ਸੇਵਾ ਕਰਾਉਂਦੇ ਸੀ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਸੈਂਸਰਾ, ਇੱਥੋਂ ਦੀ ਸੰਗਤ darbar sahib ਮੱਥਾ ਟੇਕਣ ਆਈ ਤੇ ਸੰਗਤ ਦੇ ਮਨ ਵਿੱਚ ਆਇਆ ਵੀ ਜੇ ਕਿਤੇ ਗੁਰੂ ਸਾਹਿਬ ਸਾਡੇ ਪਿੰਡ ਹੋ ਰਹੇ ਜੋੜ ਮੇਲੇ 'ਚ ਚਰਨ ਪਾ ਦੇਣ ਤੇ ਬੜਾ ਆਨੰਦ ਆਵੇਗਾ। ਜੇ ਗੁਰੂ ਦੇ ਚਰਨ ਪਿੰਡ 'ਚ ਪੈ ਜਾਣ ਤੇ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ। ਮਹਾਰਾਜ ਸੈਂਸਰੇ ਪਿੰਡ ਗਏ ਤੇ ਕੁਝ ਸਮਾਂ ਰੱਬ ਰੱਬ ਕੀਤਾ। ਨੇੜੇ ਹੀ ਪਿੰਡ ਸੀ ਘੁੱਕੇ ਵਾਲੀ, ਜਿਹੜਾ ਚੌਧਰੀ ਘੁੱਕੇ ਦੇ ਨਾਂ ਤੇ ਵਸਿਆ ਹੋਇਆ ਸੀ। ਉੱਥੋਂ ਦੀ ਸੰਗਤ ਆਈ ਤੇ ਉਹਨਾਂ ਹੱਥ ਬੰਨ੍ਹ ਕੇ ਕਿਹਾ, ਮਹਾਰਾਜ ਸਾਡੇ ਪਿੰਡ ਵੀ ਕਿਰਪਾ ਕਰ ਦਿਓ। ਮਹਾਰਾਜ ਕਹਿੰਦੇ ਚਲੋ ਤੁਹਾਡੇ ਨਗਰ ਵੀ ਚੱਲਦੇ ਹਾਂ। ਸਤਿਗੁਰੂ ਜੀ ਜਿੱਥੇ ਜਾ ਕੇ ਬੈਠੇ ਉਹ ਰੌੜ ਦਾ ਇਲਾਕਾ ਸੀ। ਰੌੜ, ਰੌੜ ਤੋਂ ਭਾਵ ਵੀ ਰੜਾ ਮੈਦਾਨ। ਤੇ ਜਦੋਂ ਮਹਾਰਾਜ ਉੱਥੇ ਬਹਿ ਗਏ ਨਾ, ਤੇ ਜਦੋਂ ਰੱਬ ਰੱਬ ਕੀਤਾ, ਕੁਝ ਸਮਾਂ ਸਿਮਰਨ ਕੀਤਾ, ਬਾਣੀ ਪੜ੍ਹੀ, ਸਤਸੰਗ ਕੀਤਾ ਤੇ ਜਦੋਂ ਚਲੇ ਗਏ ਤੇ ਸੰਗਤਾਂ ਨੇ ਉਸ ਧਰਤੀ ਨੂੰ ਗੁਰੂ ਕੀ ਰੌੜ ਕਹਿਣਾ ਸ਼ੁਰੂ ਕੀਤਾ। ਸਮਾਂ ਆਪਣੀ ਚਾਲ ਚੱਲਿਆ। ਛੇਵੇਂ, ਸੱਤਵੇਂ, ਅੱਠਵੇਂ ਪਾਤਸ਼ਾਹ ਤੋਂ ਬਾਅਦ ਫਿਰ ਨੌਵੇਂ ਪਾਤਸ਼ਾਹ ਨੂੰ ਗੁਰਿਆਈ ਮਿਲੀ। ਬਾਬੇ ਬਕਾਲੇ ਦੀ ਧਰਤੀ ਤੇ ਬਾਬੇ ਮੱਖਣ ਸ਼ਾਹ ਨੇ ਉਹਨਾਂ ਨੂੰ ਪ੍ਰਗਟ ਕੀਤਾ ਤੇ ਚੱਲਦੇ ਚੱਲਦੇ ਗੁਰੂ ਤੇਗ ਬਹਾਦਰ ਸਾਹਿਬ ਜੀ darbar sahib ਆਏ। ਤੇ ਇੱਥੇ ਉਦੋਂ ਸੋਢੀ ਹਰਜੀ ਦਾ ਪ੍ਰਬੰਧ ਸੀ। ਅਸੀਂ ਕਈ ਵਾਰ ਕਬਜ਼ਾ ਸ਼ਬਦ ਵਰਤਦੇ ਹਾਂ। ਇੱਕ ਗੱਲ ਯਾਦ ਰੱਖਣਾ khalsa ji, ਕਿਸੇ ਮਾਈ ਦੇ ਲਾਲ ਵਿੱਚ ਅਜੇ ਤੱਕ ਇੰਨੀ ਹਿੰਮਤ ਨਹੀਂ ਹੈ ਵੀ ਉਹ ਗੁਰੂ ਰਾਮਦਾਸ ਦੇ ਘਰ ਦੇ ਉੱਤੇ ਕੋਈ ਕਬਜ਼ਾ ਕਰ ਸਕੇ। ਇਹ ਸੇਵਾ ਸ਼ਬਦ ਵਰਤਣਾ ਚਾਹੀਦਾ ਹੈ। ਪ੍ਰਿਥੀ ਚੰਦ ਦੀ ਔਲਾਦ ਨੇ ਜਿਹੜਾ ਪ੍ਰਬੰਧ ਸਾਂਭਿਆ, ਸੇਵਾ ਕੀਤੀ, ਉਹ 52 ਵਰੇ ਕੀਤੀ ਹੈ। ਤੇ ਉਦੋਂ ਪ੍ਰਿਥੀ ਚੰਦ ਦਾ ਪੋਤਰਾ ਸੀ ਸੋਢੀ ਹਰਜੀ। ਤੇ ਸਾਧ ਸੰਗਤ ਜੀ, ਸੋਢੀ ਹਰਜੀ ਨੇ ਮਸੰਦਾਂ ਨੂੰ ਕਹਿ ਕੇ ਦਰਵਾਜ਼ੇ ਜਿਹੜੇ ਸੀ ਉਹ ਦਰਸ਼ਨੀ ਡਿਉਢੀ ਦੇ ਬੰਦ ਕਰਾ ਦਿੱਤੇ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੋਈ ਗਿਲਾ ਨਹੀਂ ਕੀਤਾ, ਕੇਵਲ ਉੱਥੇ ਬਹਿ ਕੇ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਥੜਾ ਸਾਹਿਬ ਹੈ, ਉਥੇ ਬਹਿ ਕੇ ਮਹਾਰਾਜ ਨੇ ਇੰਨਾ ਹੀ ਬਚਨ ਕਿਹਾ ਸੀ, ਨਹਿ ਮਸੰਦ ਤੁਮ ਅੰਮ੍ਰਿਤ ਸਰੀਏ, ਕਿ ਤੁਸੀਂ ਅੰਮ੍ਰਿਤਸਰ ਦੇ ਮਸੰਦ ਨਹੀਂ ਹੋ ਸਕਦੇ। ਤ੍ਰਿਸ਼ਨਾ ਅਗਨ ਤੇ ਅੰਤਰ ਸੜੀਏ, ਵੀ ਤੁਸੀਂ ਅੱਗ ਦੇ ਨਾਲ, ਤ੍ਰਿਸ਼ਨਾ ਦੇ ਨਾਲ ਅੰਦਰੋਂ ਸੜੇ ਹੋਏ ਹੋ। ਤੇ ਜਿਹੜੇ ਬੰਦੇ ਦੇ ਅੰਦਰ ਈਰਖਾ ਹੋਵੇ, ਗੁਰਬਾਣੀ ਕਹਿੰਦੀ ਉਹਦਾ ਕਦੇ ਭਲਾ ਨਹੀਂ ਹੋ ਸਕਦਾ। ਅਸੀਂ ਬਾਣੀ 'ਚ ਪੜ੍ਹਦੇ ਹਾਂ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ, ਉਸ ਦੇ ਆਖੇ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖੱਲਾ। ਮਹਾਰਾਜ ਨੇ ਇਦਾਂ ਦੇ ਸ਼ਬਦ ਵਰਤੇ ਨੇ। ਤੋ ਮਹਾਰਾਜ ਸੱਚੇ ਪਾਤਸ਼ਾਹ ਬਹਿ ਗਏ ਆਰਾਮ ਨਾਲ, ਤੇ ਫੇਰ ਉਸੇ ਘੁੱਕੇ ਵਾਲੀ ਪਿੰਡ ਦੀ ਸੰਗਤ ਆਈ ਤੇ ਉਹਨਾਂ ਕਿਹਾ, ਮਹਾਰਾਜ ਕਿਸੇ ਸਮੇਂ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਡੇ ਪਿੰਡ ਚਰਨ ਪਾਏ ਸੀ, ਹੁਣ ਤੁਸੀਂ ਵੀ ਕਿਰਪਾ ਕਰੋ ਸਾਡੇ ਨਗਰ 'ਚ ਚਰਨ ਪਾ ਦਿਓ। ਸਾ ਧਰਤੀ ਭਈ ਹਰਿਆਵਲੀ। ਮਹਾਰਾਜ ਸੱਚੇ ਪਾਤਸ਼ਾਹ ਆਏ ਤੇ ਜਦੋਂ ਗੁਰੂ ਕੀ ਰੌੜ 'ਚ ਆ ਕੇ ਬੈਠੇ ਤੇ ਮਨ 'ਚ ਆਇਆ ਵੀ ਇੱਥੇ ਮੇਰੇ ਵੱਡੇ ਸਤਿਗੁਰੂ ਦੇ ਚਰਨ ਪਏ ਨੇ, ਇੱਥੇ ਸੋਹਣਾ ਬਾਗ ਨਾ ਲਵਾ ਦਈਏ, ਬੂਟੇ ਨਾ ਲਾ ਦਈਏ, ਕਿਉਂਕਿ ਕੁਦਰਤ ਦੇ ਨਾਲ ਸਤਿਗੁਰਾਂ ਨੂੰ ਬੜਾ ਪਿਆਰ ਸੀ। ਬਾਣੀ 'ਚ ਕੱਲਾ ਲਿਖਿਆ ਨਹੀਂ, ਬਲਿਹਾਰੀ ਕੁਦਰਤ ਵਸਿਆ। ਅਸਲ 'ਚ ਮਹਾਰਾਜ ਇਸ ਕੁਦਰਤ ਨਾਲ ਬੜਾ ਪਿਆਰ ਕਰਦੇ ਸੀ, ਤਾਂ ਹੀ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ 9 ਲੱਖਾ ਬਾਗ ਕੀਰਤਪੁਰ ਸਾਹਿਬ ਦੀ ਧਰਤੀ ਤੇ ਲਾਇਆ ਸੀ। ਤੇ ਨੌਵੇਂ ਪਾਤਸ਼ਾਹ ਨੇ ਫਿਰ ਸਾਰੀ ਧਰਤੀ ਤੇ ਉੱਥੇ ਬਾਗ ਲਾਇਆ। ਸਮਾਂ ਪਾ ਕੇ ਉਹਨੂੰ ਲੋਕ ਫਿਰ ਗੁਰੂ ਕਾ ਬਾਗ ਕਹਿਣਾ ਸ਼ੁਰੂ ਕਰਦੇ ਨੇ, ਜਿੱਥੇ ਮੋਰਚਾ ਲੱਗਾ ਸੀ ਬਹੁਤ ਵੱਡਾ। ਤੇ ਉੱਥੇ ਅੱਜ ਵੀ ਇੱਕ ਰਵਾਇਤ ਹੈ ਵੀ ਜਿਹੜਾ ਕਵੇਗਾ ਗੁਰੂ ਕਾ ਬਾਗ, ਉਹਨੂੰ ਦੂਣੇ ਲੱਗਣਗੇ ਭਾਗ। ਬਾਗ ਲਾਇਆ ਕਿਉਂ? ਕਿਉਂਕਿ ਮਹਾਰਾਜ ਦਾ ਕੁਦਰਤ ਨਾਲ ਪਿਆਰ ਸੀ ਤੇ ਉਹਨਾਂ ਨੇ ਹਰਿਆਲੀ ਲਿਆਉਣੀ ਸੀ। ਸਤਿਗੁਰੂ ਨੇ ਹਰਿਆਲੀ ਲਿਆਂਦੀ। ਔਰ ਮਹਾਰਾਜ ਸੱਚੇ ਪਾਤਸ਼ਾਹ ਨੇ ਕੱਲੀ ਬਾਹਰੀ ਤੌਰ ਤੇ ਹਰਿਆਲੀ ਨਹੀਂ ਲਿਆਂਦੀ, ਉਹਨਾਂ ਨੇ ਜਿੰਨੇ ਸਿੱਖ ਸੀ ਉਹਨਾਂ ਦੇ ਅੰਦਰ ਨੂੰ ਵੀ ਹਰਿਆ ਭਰਿਆ ਕਰ ਦਿੱਤਾ। ਤੇ ਗੁਰੂ ਅੰਦਰ ਨੂੰ ਹਰਿਆ ਭਰਿਆ ਕਰਦਾ ਹੈ। ਯਾਦ ਰੱਖਣਾ, ਇੱਥੇ ਕੋਈ ਤੁਹਾਡਾ ਵਿਰੋਧੀ ਵੀ ਚੱਲ ਕੇ ਆਇਆ ਨਾ, ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਹਰਿਆ ਭਰਿਆ ਕੀਤਾ ਹੈ।